ਅੱਜ ਨਾ ਆਪਾਂ ਤੁਹਾਨੂੰ ਇੱਕ ਪਸ਼ੂਆਂ ਵਾਸਤੇ ਬਹੁਤ ਹੀ ਵਧੀਆ ਚੀਜ਼ ਦੱਸਾਂਗੇ ਤੇ ਤੁਸੀਂ ਉਹ ਚੀਜ਼ ਲੈ ਵੀ ਸਕਦੇ ਹੋ, ਤੁਹਾਡੇ ਤੱਕ ਅਵੇਲੇਬਲ ਹੋ ਜਾਊਗੀ। ਆਪਾਂ ਜਿਹੜੀ ਚੀਜ਼ ਉਹ ਬਾਈ ਨੇ ਵਰਤੀ ਆ, ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਸਭ ਤੋਂ ਪਹਿਲਾਂ ਆਪਣਾ ਪਿੰਡ ਦੱਸ ਦਈਏ ਜੀ ਤੇ ਆਪਣਾ ਨਾਮ ਦੱਸ ਦਿਓ।
ਜਗਾ ਰਾਮ ਤੀਰਥ ਜੀ।
ਆਪਣਾ ਨਾਮ ਜੀ?
ਅੰਗਰੇਜ਼ ਸਿੰਘ ਜੀ।
ਠੀਕ ਹੈ ਜੀ। ਤੇ ਇਹ ਬਾਈ ਗਾਂ ਨੂੰ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ?
ਇਹਨੂੰ ਜੀ ਹੋ ਗਿਆ ਹਫਤਾ ਜੀ।
ਹਫਤਾ ਹੋ ਗਿਆ ਜੀ।
ਹਾਂ, ਹਫਤੇ ਤੋਂ ਉੱਤੇ ਹੀ ਹੋ ਗਿਆ ਜੀ।
ਠੀਕ ਹੈ ਬਾਈ। ਹਫਤੇ ਤੋਂ ਉੱਤੇ ਹੋ ਗਿਆ ਜੀ।
ਹਾਂ, ਬਸ ਨੌ ਕੁ ਦਿਨਾਂ ਦਾ, ਨੌ ਦਸ ਦਿਨ, ਨੌ ਦਸ ਦਿਨ ਹੀ ਹੋਇਆ।
ਨੌ ਨੌ ਦਸ ਦਿਨ ਹੋ ਗਏ ਨਾ।
ਹਾਂ, ਦਸ ਦਿਨ ਪੂਰੇ ਹੋ ਗਏ ਜੀ।
ਠੀਕ ਹੈ। ਲੈ ਵੀ ਦੋਸਤੋ, ਤੁਹਾਨੂੰ ਇਹ ਮੈਂ ਗਾਂ ਦਿਖਾਉਣਾ ਪਹਿਲਾਂ। ਤੇ ਇਹ ਗਾਂ ਬਈ ਆਪਾਂ ਬਾਹਲੀ ਇਹਨੂੰ ਪਿਓਰ ਵੀ ਨਹੀਂ ਕਹਿ ਸਕਦੇ ਕਿ ਕਿਉਂਕਿ ਕ੍ਰਾਸ ਦੇ ਵਿੱਚ ਪੈਂਦੀ ਹੈ, ਠੀਕ ਹੈ ਇਹ ਤੇ ਪਰ ਹੈ ਡੱਬੀ ਹੈ ਹਨਾ। ਤੇ ਮੈਂ ਤੁਹਾਨੂੰ ਪਹਿਲਾਂ ਇਹਦਾ ਅੱਡਰ ਉੱਡਰ ਜਿਹੜਾ ਚੈੱਕ ਕਰਾਉਣਾਗਾ।
ਹਾਂਜੀ, ਇਹ ਦੇਸੀ ਗਾਂ ਦੀ ਵੱਛੀ ਹੈ ਜੀ, ਦੋਗਲੀ ਦੀ।
ਹਾਂ, ਦੇਸੀ ਗਾਂ ਦੀ ਦੋਗਲੀ ਦੀ ਹੈ ਹਨਾ, ਵੀ ਨਾਰਮਲ ਹੀ ਆ, ਕੋਈ ਏਡੀ ਬਾਹਲੀ ਉਹ ਨਹੀਂ ਹੈਗੀ ਹਨਾ।
ਹਾਂਜੀ, ਹਾਂ ਹਾਂ,
ਤੁਸੀਂ ਅੱਡਰ ਚੈੱਕ ਕਰੋ ਇਹਦਾ ਬਾਈ, ਕਿੱਡਾ ਟੌਪ ਕੁਆਲਿਟੀ ਦਾ ਬਣਾਇਆ ਹੋਇਆ ਹਨਾ। ਤੇ ਬਾਈ ਦੱਸਦਾ ਵੀ ਇਹ ਨਾਰਮਲ ਗਾਂ ਦੀ ਵੱਛੀ ਆ ਇਹ, ਤੇ ਬਾਈ ਕੋਲੇ ਸੂਈ ਆ। ਬਾਈ ਇਹ ਕਿੰਨਵੇਂ ਸੂਏ ਸੂਈ ਆ?
ਇਹ ਦੂਜੇ ਸੂਏ ਆ ਜੀ।
ਦੂਜੇ ਸੂਏ ਹਨਾ। ਤੇ ਆਹ ਦੇਖੋ ਬਾਈ, ਤੁਸੀਂ ਅੱਡਰ ਦੀ ਕੁਆਲਿਟੀ ਦੇਖੋ, ਜਮਾ ਨਾਰਮਲ ਜਿਹੜੀ ਗਾਂ ਦੀ ਇਹ ਵੱਛੀ ਆ ਹਨਾ। ਤੇ ਇਹ ਅੱਡਰ ਆ ਜਿਹੜਾ ਇਹ ਕਿਵੇਂ ਬਣਿਆ ਹੈਗਾ, ਇਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇਵਾਂਗਾ ਤੇ ਸਾਰੀ ਗੱਲਬਾਤ ਕਰਾਂਗੇ। ਅੱਛਾ ਬਾਈ, ਆਹ ਕੀ ਚੀਜ਼ ਆ ਜਿਹੜੀ ਤੁਹਾਡੇ ਹੱਥ ਦੇ ਵਿੱਚ ਹੈ ਜੀ?
ਇਹ ਆ ਪਾਊਡਰ ਜਿਹਾ ਪਾਇਆ ਸੀ ਜੀ ਆਪਾਂ।
ਠੀਕ ਆ ਬਾਈ।
ਪਹਿਲਾਂ ਤਾਂ ਇਹਦਾ ਲੇਵਾ ਛੋਟਾ ਜਿਹਾ ਸੀ, ਪਹਿਲੇ ਸੂਏ ਤਾਂ
ਅੱਛਾ, ਪਹਿਲੇ ਸੂਏ ਜਿਵੇਂ ਤੁਸੀਂ ਪਹਿਲਾਂ ਛੋਟਾ ਸੀਗਾ।
ਛੋਟਾ ਜਿਹਾ ਸੀ। ਹਾਂ, ਹੁਣ ਲੇਵਾ ਇਹਦਾ ਪੂਰਾ ਹੋ ਗਿਆ ਜੀ, ਨਾ ਇਹ ਤਾਂ ਦੁੱਧ ਦੀ ਕੁਆਲਿਟੀ ਵਧੀਆ ਹੋ ਗਈ।
ਠੀਕ ਹੈ। ਹਾਂ, ਪਿਛਲੇ ਸੂਏ ਦੁੱਧ ਤੁਹਾਡੇ ਕੋਲੇ ਕਿੰਨਾ ਕੁ ਦਿੱਤਾ ਸੀਗਾ ਜੀ ਇਹਨੇ?
ਸੂਏ ਪਿਛਲੇ ਸੂਏ ਤਾਂ ਬਸ ਪੰਜ ਕੁ ਲੀਟਰ ਦੁੱਧ ਦਿੰਦੀ ਸੀ।
ਪੰਜ ਕੁ ਲੀਟਰ ਸੀਗਾ।
ਹਾਂ, ਹੁਣ ਵੱਛੀ ਨੂੰ ਚੁੰਘਾ ਕੇ ਦੋ ਥਣ ਛੇ ਲੀਟਰ ਕਰ ਦਿੰਦੀ ਹੈ।
ਠੀਕ ਹੈ। ਹੁਣ ਛੇ ਲੀਟਰ ਤੋਂ ਪਲਾ ਹੋ ਗਿਆ, ਬੱਚੀ ਚੰਗਾ ਕੇ ਵੀ ਇੱਕ ਡੰਗ ਦਾ ਹੋ ਗਿਆ ਹੁਣ।
ਹਾਂ ਹਾਂ, ਦੋ ਥਣ ਚੁੰਘਾ ਦਿੰਦੇ। ਹਾਂ, ਇੱਕ ਡੰਗ ਦਾ ਬਾਰਾਂ ਲੀਟਰ ਦੁੱਧ ਆ।
ਠੀਕ ਹੈ, ਯਾਨੀ ਕਿ ਬਾਰਾਂ ਲੀਟਰ ਆ ਤੇ ਹਜੇ ਦਸ ਕੁ ਦਿਨ ਹੋਏ ਆ ਸੂਈ ਨੂੰ।
ਹਾਂ, ਬਾਕੀ ਸਾਥੋਂ ਸੇਵਾ ਵੀ ਨਹੀਂ ਐਡੀ ਹੁੰਦੀ।
ਤੇ ਆਪਾਂ ਮੰਨਦੇ ਹੁੰਨੇ ਆ ਵੀ ਹਾਂ ਬਾਈ, ਮੈਂ ਤੁਹਾਨੂੰ ਦੱਸ ਦਿੰਦਾ ਬਾਈ, ਬਸ ਨਾਰਮਲ ਜਿਹੀ ਆ ਕੰਮਕਾਰ ਹਨਾ, ਕੋਈ ਬਾਹਲਾ ਹੋਣੀ ਵੀ ਵੀ ਜਮੇ ਹੀ ਪਸ਼ੂਆਂ ਦੇ ਵਿੱਚ ਹੀ ਰਹਿੰਦੇ ਆ, ਉਹ ਗੱਲਬਾਤ ਨਹੀਂ ਹੈਗੀ।
ਹੂੰ,
ਖੇਤੀਬਾੜੀ ਕਰਦੇ ਆ ਨਾਲ।
ਬਸ ਆਈ ਦਾ ਤਾਂ ਉਹਦੀ ਹੀ ਆ ਯਾਰ, ਮੰਜੀਰਾ ਪਾਉਣ ਵੇਲੇ ਬਸ ਪਾ ਕੇ ਖੇਤ ਨੂੰ ਭੱਜ ਜਾਂਦੇ।
ਹਾਂ, ਖੇਤੀਬਾੜੀ ਕਰਦੇ ਆ ਬਾਈ ਨਾਲ, ਠੀਕ ਹੈ। ਤੇ ਇਹਨਾਂ ਨੇ ਨਾ ਇਹ ਪਾਊਡਰ ਪਾਇਆ ਹੈਗਾ ਇਸ ਵਾਰ, ਇਹਨਾਂ ਨੇ ਇਹਦਾ ਰਿਜ਼ਲਟ ਲੈ ਕੇ ਦੇਖਿਆ ਹੈਗਾ। ਤੇ ਜਿਵੇਂ ਦੱਸਦੇ ਆ ਵੀ ਪਹਿਲਾਂ ਵਾਲੀ ਵਾਰੀ ਜਿਹੜਾ ਆਪਾਂ ਨੂੰ ਇੰਨਾ ਵਧੀਆ ਇਹਦਾ ਲੇਵਾ ਤਿਆਰ ਨਹੀਂ ਹੋਇਆ ਸੀ, ਪਰ ਇਸ ਵਾਰ ਜਿਹੜਾ ਇਹਦਾ ਲੇਵਾ ਬਹੁਤ ਵਧੀਆ ਤਿਆਰ ਹੋਇਆ ਹੈਗਾ। ਤੇ ਦੁੱਧ ਵੀ ਹਜੇ ਤਾਂ ਇਹ ਲਗਭਗ ਵਧੂਗੀ ਹਨਾ, ਕਿਉਂਕਿ ਹਜੇ ਤਾਂ ਦਸ ਦਿਨ ਹੀ ਹੋਏ ਸੂਈ ਨੂੰ, ਤੇ ਪੱਚੀ ਦਿਨਾਂ ਬਾਅਦ ਇਹਦਾ ਦੁੱਧ ਜਿਹੜਾ ਵਧਣਾ ਪ੍ਰੋਪਰ ਜਿਹੜਾ ਸ਼ੁਰੂ ਹੋ ਜਾਊਗਾ ਬਾਈ। ਤੇ ਬਾਕੀ ਬਾਈ ਕਹਿੰਦਾ ਜੀ ਫੀਡ ਵੀ ਕੋਈ ਰੈਡੀਮੇਡ ਨਹੀਂ ਪਾਉਂਦੇ। ਫੀਡ ਵੀ ਬਾਈ ਤੁਸੀਂ ਕੋਈ ਪਾਉਂਦੇ ਨਹੀਂ ਹਨਾ, ਸਿੰਪਲ ਦਾਣਾ ਪਾਉਂਦੇ ਬਾਈ ਘਰ ਦਾ ਹਨਾ, ਕੋਈ ਐ ਜਿਵੇਂ ਆਪਾਂ ਕਹਿੰਦੇ ਵੀ ਰੈਡੀਮੇਡ ਫੀਡਾਂ ਨਾਲ ਦੁੱਧ ਜ਼ਿਆਦਾ ਵੱਧਦਾ ਹੈਗਾ, ਤੇ ਕੋਈ ਮਤਲਬ ਜ਼ਿਆਦਾ ਦਾਣਾ ਵੀ ਨਹੀਂ ਪਾਉਂਦੇਗੇ ਤੇ ਘਰ ਦਾ ਦਾਣਾ ਪਾਉਂਦੇ ਆ।
ਨਾ ਜੀ, ਅਸੀਂ ਤਾਂ ਦਾਣਾ ਹੀ ਪਾਉਂਦੇ ਆ ਕਰੋ।
ਤੇ ਪਰ ਇਹਨਾਂ ਨੇ ਸੂਣ ਤੋਂ ਪਹਿਲਾਂ ਜਿਹੜਾ ਆਹ ਪਾਊਡਰ ਆ ਬਾਈ, ਜਿਹੜਾ ਇਹਨਾਂ ਨੇ ਪਾਇਆ ਹੈਗਾ ਇਹ, ਆਹ ਤੁਸੀਂ ਦੇਖ ਲਓ, ਮੈਂ ਤੁਹਾਨੂੰ ਸਕਰੀਨ ਤੇ ਦਿਖਾ ਦਿੰਦਾ ਗਾ। ਆਹ ਪਾਊਡਰ ਆ, ਇਹ ਬਾਈ ਕਿੰਨਾ ਟਾਈਮ ਪਹਿਲਾਂ ਪਾਇਆ ਤੁਸੀਂ?
ਇਹ ਤਾਂ ਬਾਈ ਵੀਹ ਕੁ ਦਿਨ ਪਹਿਲਾਂ ਪਾਇਆ ਸੀਗਾ, ਬਸ ਪਾਇਆ ਵੀ ਅੱਧਾ ਪੈਟਕ ਹੀ ਹੈ। ਜੇ ਕਿਤੇ ਸਾਲ ਪਹਿਲਾਂ ਪੈ ਜਾਂਦਾ, ਮਹੀਨਾ ਪਹਿਲਾਂ ਜਾਂ ਦੋ ਮਹੀਨੇ ਪਹਿਲਾਂ, ਫੇਰ ਗੱਲ ਬਣ ਜਾਂਦੀ ਹੈ।
ਹਾਂ, ਫੇਰ ਗੱਲ ਬਣ ਜਾਂਦੀ ਹੈ ਨਾ।
ਹੂੰ
ਆ ਤੁਸੀਂ ਦੇਖ ਲਓ ਬਾਈ, ਇਹਦਾ ਨਾਂ ਇਹ ਪ੍ਰੀ ਮਿਕਸਰ ਆ ਪਾਊਡਰ। ਜਿਵੇਂ ਆਪਾਂ ਅਕਸਰ ਹੀ ਅੱਜ ਕੱਲ ਜਿਹੜਾ ਸਮਾਂ ਗਾ ਉਹ ਬਾਈ ਸਾਰਾ ਪ੍ਰੀ ਮਿਕਸਰ ਦਾ ਚੱਲੀ ਜਾਂਦਾਗਾ।
ਹੂੰ ਪੇੜੇ ਚ ਦੇ ਕੇ ਹੀ ਵਧੀਆ ਖਾ ਜਾਂਦੀ ਸੀ।
ਅੱਛਾ, ਵਧੀਆ ਖਾ ਜਾਂਦੀ ਸੀ।
ਹਾਂ,
ਪ੍ਰੀ ਮਿਕਸਰ ਪਾਊਡਰ ਆ ਸੱਜਣੋ ਇਹ ਬੀ ਬੀ ਪ੍ਰੀ ਮਿਕਸਰ, ਠੀਕ ਆ। ਇਹ ਜਿਹੜਾ ਕਾਹਦੇ ਵਾਸਤੇ ਵਰਤਿਆ ਜਾਂਦਾਗਾ? ਇਹ ਆਰਡਰ ਦੀ ਗਰੋਥ ਵਾਸਤੇ ਵਰਤ ਸਕਦੇ ਹੋ ਤੁਸੀਂ। ਆਰ ਓ ਪੀ ਮਤਲਬ ਜੇਰ ਜੂਰ ਰਹਿ ਜਾਂਦੀ ਆ, ਉਹਦੇ ਵਾਸਤੇ ਹੋ ਜਾਂਦਾ। ਲਾਈਮਨੈਸ ਮਤਲਬ ਪਸ਼ੂ ਲੰਗੜਾ ਕੇ ਤੁਰਦਾਗਾ ਹਨਾ। ਲੋ ਇਮਿਊਨਿਟੀ ਹੋ ਜਾਂਦੀ ਆ, ਪਸ਼ੂ ਖਾਂਦਾ ਪੀਂਦਾ ਨਹੀਂ ਵਧੀਆ, ਇਮਿਊਨਿਟੀ ਡਾਊਨ ਹੋ ਜਾਂਦੀ ਆ, ਉਹਦੇ ਵਾਸਤੇ ਵੀ ਆ। ਮਸਟਾਈਟਸ ਵਾਸਤੇ ਆ, ਜੇ ਥਣ ਚ ਆਉਂਦੇ ਹੋਣ ਉਹਦੇ ਵਾਸਤੇ ਵੀ ਆ, ਠੀਕ ਹੈ ਜੀ। ਤੇ ਆਪਾਂ ਸੂਣ ਤੋਂ ਪਹਿਲਾਂ ਵੀ ਦੇ ਸਕਦੇ ਹਾਂ ਤੇ ਸਕਿਨ ਹੈਲਥ ਵਾਸਤੇ।
ਆਪੇ ਸੂਈ ਹੈ ਇਹ, ਆਪੇ ਸੂਈਆਂ, ਆਪੇ ਦੋਹੇ ਆਪੇ ਸੂਈਆਂ।
ਆਪੇ ਸੂਈ ਹੈ ਜੀ,
ਇਹ ਅੱਧਾ ਅੱਧਾ ਪੈਟਕ ਪਾਇਆ ਇਹਨਾਂ ਨੂੰ ਜੀ।
ਅੱਧਾ ਅੱਧਾ ਹੀ ਪਾਇਆ ਸੀਗਾ, ਠੀਕ ਹੈ। ਲੈ ਵੀ ਇਹ ਸੱਜਣੋ ਪਾਊਡਰ ਹੈ ਤੇ ਵਧੀਆ ਬਾਈ ਕਹਿੰਦਾ ਰਿਜ਼ਲਟ ਆ ਵੀ ਜੇ ਅਸੀਂ ਪਾਈਏ ਇਹਨੂੰ ਪ੍ਰੋਪਰ ਤਾਂ ਹੋਰ ਵੀ ਵਧੀਆ ਰਿਜ਼ਲਟ ਮਿਲ ਜਾਂਦਾ।
ਹਾਂ,
ਤੇ ਜੇ ਤੁਸੀਂ ਇਹ ਲੈਣਾਗਾ ਪਾਊਡਰ ਤਾਂ ਮੈਂ ਨੰਬਰ ਦਿੱਤਾਗਾ ਸਕਰੀਨ ਤੇ, ਤੁਹਾਨੂੰ ਆਨਲਾਈਨ ਆ ਜਿਹੜਾ ਮਿਲ ਜੂਗਾ। ਇਹਦਾ ਬਾਈ ਆ ਐਮ ਆਰ ਪੀ ਚੈੱਕ ਕਰ ਲਓ, ਨੌ ਸੌ ਚਾਲੀ ਰੁਪਏ ਆ। ਤੇ ਇਹਨੂੰ ਤੁਸੀਂ ਆਮ ਜਿਹੜਾ ਪਾਊਡਰ ਆਪਾਂ ਇੱਕ ਆਮ ਪਾਉਣੇ ਆ ਨਾ ਨਾਰਮਲ ਪਾਊਡਰ, ਉਹ ਨਹੀਂ ਹੈਗਾ, ਇਹ ਪ੍ਰੀ ਮਿਕਸਰ ਪਾਊਡਰ ਹੈ। ਤੁਸੀਂ ਇਹ ਸਾਰੀਆਂ ਚੀਜ਼ਾਂ ਲਈ ਜਿਹੜੀਆਂ ਮੈਂ ਤੁਹਾਨੂੰ ਦੱਸਤੀਆਂ ਉਹਨਾਂ ਲਈ ਇਹ ਵਰਤ ਸਕਦੇ ਹੋ। ਇਹ ਗਾਂ ਤੇ ਤੇ ਆਹ ਮੱਝ ਤੇ, ਇਹ ਦੋਨਾਂ ਤੇ ਬਾਈ ਨੇ ਇਹ ਵਰਤਿਆ ਸੀਗਾ। ਤੇ ਮੱਝ ਵੀ ਬਾਈ ਕੋਲੇ ਨਾਰਮਲ ਹੀ ਆ,
ਤੇ ਮੱਝ ਤਾਂ ਬਾਹਲਾ ਪਹਿਲਾਂ ਸੂਪੀ ਸੀ, ਇਹ ਤਾਂ ਥੋੜੇ ਦਿਨ ਹੀ ਪਾਇਆ।
ਠੀਕ ਹੈ। ਇਹਨੂੰ ਤਾਂ ਬਾਈ ਕਹਿੰਦਾ ਵੀ ਜਮੀ ਥੋੜੇ ਦਿਨ ਪਾਇਆ, ਪਰ ਸੂਣ ਦੇ ਵਿੱਚ ਸੌਖਾ ਰਿਹਾ ਜੀ ਪਸ਼ੂ, ਠੀਕ ਹੈ, ਬਹੁਤ ਸੌਖਾ ਰਿਹਾ ਨਾ ਬਾਈ।
ਹਾਂ, ਬਹੁਤ ਸੌਖਾ ਰਿਹਾ। ਹੂੰ
ਤੇ ਦੁੱਧ ਵੀ ਵਧਾਉਂਦਾ ਬਾਈ, ਦੁੱਧ ਵਾਲੇ ਪਸ਼ੂ ਨੂੰ ਪਾ ਸਕਦੇ ਆ ਆਪਾਂ, ਸੂਣ ਤੋਂ ਪਹਿਲਾਂ ਪਾ ਸਕਦੇ ਆ। ਜੇ ਪਸ਼ੂ ਦਾ ਰੂਮਨ ਨਹੀਂ ਸਹੀ ਹੈਗਾ, ਪੇਟ ਨਹੀਂ ਸਹੀ ਹੈਗਾ ਤਾਂ ਉੱਥੇ ਪਾ ਸਕਦੇ ਆ। ਸਕਿਨ ਨਹੀਂ ਸਹੀ ਹੈਗੀ ਉੱਥੇ ਵੀ ਪਾ ਸਕਦੇ ਆ। ਦੁੱਧ ਵੀ ਵਧਾਉਂਦਾ ਹੈਗਾ ਬਾਈ, ਫੈਟ ਐਸ ਐਨ ਐਫ ਵੀ ਵਧਾਊਗਾ। ਤੇ ਤੁਹਾਡਾ ਆਪਣਾ ਸੂਣ ਤੋਂ ਪਹਿਲਾਂ ਜਿਵੇਂ ਆਪਾਂ ਪਸ਼ੂ ਨੂੰ ਸੂਣ ਤੋਂ ਪਹਿਲਾਂ ਕੋਈ ਦਵਾਈ ਦਿੰਦੇ ਆ ਤਾਂ ਉਹ ਵੀ ਦੇ ਸਕਦੇ ਆ। ਹੋਰ ਤੁਹਾਨੂੰ ਕੋਈ ਚੀਜ਼ ਦੇਣ ਦੀ ਲੋੜ ਨਹੀਂ, ਕਿਉਂਕਿ ਪ੍ਰੀ ਮਿਕਸਰ ਆ, ਸਾਰਾ ਕੁਝ ਇਹਦੇ ਵਿੱਚ ਪਾਇਆ ਹੋਇਆ ਹਨਾ।
ਜੇਰ ਵੀ ਮਿੰਟੋ ਮਿੰਟ ਹੀ ਪੈਂਦੀ।
ਜੇਰ ਵੀ ਬਾਈ ਕਹਿੰਦਾ ਵੀ ਮਿੰਟੋ ਮਿੰਟ ਹੀ ਪੈ ਗਿਆ। ਦੇਖ ਆਹ ਦੇਖ ਲਓ ਪਾਊਡਰ ਬਾਈ, ਆਹ ਪਾਊਡਰ ਆ। ਆਨਲਾਈਨ ਜੇ ਤੁਸੀਂ ਮੰਗਾਉਣਾ ਤਾਂ ਨੰਬਰ ਦੇ ਦੇਣਾ ਮੈਂ ਸਕਰੀਨ ਤੇ, ਤਾਂ ਤੁਸੀਂ ਇਹਨਾਂ ਨਾਲ ਗੱਲ ਕਰਕੇ ਆਨਲਾਈਨ ਮੰਗਾ ਸਕਦੇ ਹੋ ਬਾਈ। ਸੋ ਧੰਨਵਾਦ ਬਾਈ, ਸ਼ੁਕਰੀਆ।
ਧੰਨਵਾਦ ਜੀ।